ਮੈਂ 26 ਸਾਲ ਦੀ ਹਾਂ। ਮੇਰਾ ਨਾਮ ਕਾਜਲ ਆ। ਮੇਰਾ ਵਿਆਹ ਛੋਟੀ ਉਮਰ ਵਿੱਚ ਹੀ ਹੋ ਗਿਆ ਸੀ, ਕਿਉਂਕਿ ਅਸੀਂ ਪੰਜ ਭੈਣਾਂ ਸੀ, ਜਿਸ ਕਰਕੇ ਮੇਰਾ ਵਿਆਹ ਸਾਰਿਆਂ ਨਾਲੋਂ ਪਹਿਲਾਂ ਕਰ ਦਿੱਤਾ ਸੀ ਤੇ ਮੈਂ ਸਾਰਿਆਂ ਨਾਲੋਂ ਵੱਡੀ ਸੀ। ਬਾਕੀ ਭੈਣਾਂ ਮੇਰੇ ਨਾਲੋਂ ਛੋਟੀਆਂ ਸੀ। ਵਿਆਹ ਤੋਂ ਬਾਅਦ ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਬੜੀ ਖੁਸ਼ ਸੀ। ਮੇਰੇ ਸਹੁਰੇ ਪਰਿਵਾਰ ਵਾਲੇ ਇਸ ਗੱਲ ਤੋਂ ਬੜੇ ਖੁਸ਼ ਸੀ ਕਿ ਮੈਂ ਬਹੁਤ ਜ਼ਿਆਦਾ ਸੋਹਣੀ ਆ। ਸਾਰੇ ਪਿੰਡ ਦੇ ਲੋਕ ਮੈਨੂੰ ਵੇਖਣ ਆਉਂਦੇ ਸੀ। ਸਾਰੇ ਪਿੰਡ ਦੀਆਂ ਔਰਤਾਂ ਮੇਰੀਆਂ ਬੜੀਆਂ ਸਿਫਤਾਂ ਕਰਦੀਆਂ ਸੀ। ਜਿੱਥੋਂ ਦੀ ਮੈਂ ਲੰਘਦੀ ਸੀ, ਚਾਰ ਲੋਕ ਗੱਲਾਂ ਕਰਦੇ ਕਰਦੇ ਚੁੱਪ ਕਰ ਜਾਂਦੇ ਸੀ, ਮੇਰੇ ਵੱਲ ਵੇਖਣ ਲੱਗ ਜਾਂਦੇ ਸੀ। ਮੇਰਾ ਘਰ ਵਾਲਾ ਇਸ ਗੱਲ ਤੋਂ ਬੜੀ ਜੈਲਸੀ ਫੀਲ ਕਰਦਾ ਸੀ। ਉਹ ਹਮੇਸ਼ਾ ਮੈਨੂੰ ਅੰਦਰ ਹੀ ਰੱਖਣਾ ਚਾਹੁੰਦਾ ਸੀ। ਸਾਡਾ ਰਿਸ਼ਤਾ ਬਹੁਤ ਵਧੀਆ ਚੱਲਦਾ ਸੀ, ਬਹੁਤ ਵਧੀਆ ਟਾਈਮ ਪਾਸ ਹੋਈ ਜਾਂਦਾ ਸੀ, ਪਰ ਸਾਡੇ ਰਿਸ਼ਤੇ ਨੂੰ ਕਿਸੇ ਦੀ ਨਜ਼ਰ ਲੱਗ ਗਈ। ਮੇਰੇ ਘਰ ਵਿੱਚ ਮੇਰੀ ਸੱਸ ਤੇ ਸਹੁਰਾ ਸੀ, ਉਹਨਾਂ ਨਾਲ ਵੀ ਮੇਰਾ ਬੜਾ ਪਿਆਰ ਸੀ। ਮੈਂ ਕਦੇ ਸੋਚਿਆ ਹੀ ਨਹੀਂ ਸੀ ਕਿ ਮੈਂ ਆਪਣੇ ਸਹੁਰੇ ਰਹਿੰਦੀ ਹਾਂ। ਮੈਂ ਹਮੇਸ਼ਾ ਆਪਣੇ ਪੇਕਿਆਂ ਦੀ ਫੀਲਿੰਗ ਲਈ ਸੀ, ਕਿਉਂਕਿ ਮੈਨੂੰ ਮੇਰੇ ਸਹੁਰੇ ਘਰ ਵਿੱਚ ਬੜਾ ਪਿਆਰ ਮਿਲਿਆ ਸੀ। ਇਸ ਕਰਕੇ ਮੈਂ ਹਮੇਸ਼ਾ ਉਹਨਾਂ ਨੂੰ ਆਪਣੇ ਮਾਂ-ਪਿਓ ਹੀ ਸਮਝਦੀ ਸੀ, ਉਹ ਵੀ ਮੈਨੂੰ ਆਪਣੀ ਧੀ ਸਮਝਦੇ ਸੀ। ਮੇਰੇ ਘਰ ਵਾਲੇ ਦਾ ਨਾਮ ਰਵੀ ਸੀ। ਰਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਤੇ ਰਵੀ ਇੱਕ ਦੂਜੇ ਨਾਲ ਹਮੇਸ਼ਾ ਮਿਲ ਜੁਲ ਕੇ ਰਹਿੰਦੇ ਸੀ। ਅਸੀਂ ਬਹੁਤ ਘੱਟ ਲੜਦੇ ਸੀ, ਕਿਉਂਕਿ ਸਾਡੇ ਦੋਵਾਂ ਵਿੱਚ ਬੜੀ ਅੰਡਰਸਟੈਂਡਿੰਗ ਸੀ। ਪਰ ਮੇਰੇ ਨਾਲ ਅਜਿਹਾ ਕੁਝ ਹੋ ਜਾਊਗਾ, ਇਹ ਮੈਂ ਕਦੇ ਸੋਚਿਆ ਹੀ ਨਹੀਂ ਸੀ। ਮੇਰੇ ਘਰ ਵਾਲੇ ਦਾ ਇੱਕ ਦਿਨ ਕੰਮ ਤੋਂ ਆਉਂਦੇ ਹੋਏ ਐਕਸੀਡੈਂਟ ਹੋ ਗਿਆ ਤੇ ਐਕਸੀਡੈਂਟ ਵਿੱਚ ਉਹਨਾਂ ਦੀ ਮੌਤ ਹੋ ਗਈ, ਜਿਹਦਾ ਸਦਮਾ ਬਹੁਤ ਭਾਰੀ ਸੀ ਜੋ ਸਾਨੂੰ ਲੱਗ ਗਿਆ। ਕਦੇ ਨਹੀਂ ਸੋਚਿਆ ਸੀ ਕਿ ਸਾਡੀ ਹੱਸਦੀ ਵਸਦੀ ਜ਼ਿੰਦਗੀ ਨੂੰ ਇੱਦਾਂ ਕਿਸੇ ਦੀ ਨਜ਼ਰ ਲੱਗ ਜਾਵੇਗੀ। ਮੇਰੇ ਘਰ ਵਾਲੇ ਦੇ ਜਾਣ ਪਿੱਛੋਂ ਮੈਂ ਬੜੀ ਇਕੱਲੀ ਰਹਿ ਗਈ ਸੀ। ਵੈਸੇ ਤਾਂ ਘਰ ਵਿੱਚ ਸੱਸ ਸਹੁਰਾ ਹੈਗੇ ਸੀ, ਪਰ ਫਿਰ ਵੀ ਘਰ ਵਾਲੇ ਦੀ ਕਮੀ ਤਾਂ ਕੋਈ ਵੀ ਪੂਰੀ ਨਹੀਂ ਕਰ ਸਕਦਾ। ਮੇਰਾ ਆਪਣੇ ਸੱਸ ਸਹੁਰੇ ਨਾਲ ਜ਼ਰੂਰ ਬੜਾ ਪਿਆਰ ਸੀ, ਇਸ ਕਰਕੇ ਮੈਂ ਉਹਨਾਂ ਨੂੰ ਨਹੀਂ ਛੱਡ ਸਕਦੀ ਸੀ। ਮੇਰੀ ਮੰਮੀ ਡੈਡੀ ਚਾਹੁੰਦੇ ਸੀ ਕਿ ਮੈਂ ਦੂਜਾ ਵਿਆਹ ਕਰਵਾ ਲਵਾਂ, ਕਿਉਂਕਿ ਮੇਰੇ ਕੋਈ ਬੱਚਾ ਵੀ ਨਹੀਂ ਸੀ। ਮੰਮੀ ਡੈਡੀ ਇਸ ਗੱਲ ਲਈ ਬੜਾ ਜ਼ੋਰ ਲਗਾਉਂਦੇ ਸੀ, ਪਰ ਮੈਂ ਇਸ ਰਿਸ਼ਤੇ ਵਾਲੀ ਗੱਲ ਨੂੰ ਟਾਲ ਦਿੱਤਾ ਸੀ। ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਕਿਸੇ ਦੀ ਵੀ ਨਹੀਂ ਹੋਣਾ ਚਾਹੁੰਦੀ ਸੀ। ਮੈਂ ਉਹਨੂੰ ਹੀ ਆਪਣਾ ਸਭ ਕੁਝ ਸਮਝਦੀ ਸੀ। ਪਰ ਹੁਣ ਹਾਲਾਤ ਇੱਦਾਂ ਦੇ ਆ ਗਏ ਸੀ ਕਿ ਮੈਨੂੰ ਇਹ ਇਕੱਲੀ ਨੂੰ ਬੜਾ ਔਖਾ ਹੋ ਗਿਆ ਸੀ। ਬੇਸ਼ੱਕ ਮੈਂ ਪਹਿਲਾਂ ਵਿਆਹ ਨੂੰ ਤਾਂ ਜਵਾਬ ਦੇ ਦਿੱਤਾ ਸੀ, ਪਰ ਇਕੱਲੀ ਔਰਤ ਨੂੰ ਜ਼ਿੰਦਗੀ ਕੱਟਣੀ ਬੜੀ ਔਖੀ ਆ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਬੈਠ ਕੇ ਰੋ ਰਹੀ ਸੀ ਤਾਂ ਮੇਰੀ ਸੱਸ ਮੇਰੇ ਕੋਲ ਆਈ ਤੇ ਉਹ ਮੈਨੂੰ ਕਹਿਣ ਲੱਗੀ ਕਿ ਪੁੱਤ, ਤੂੰ ਸਾਡੇ ਬਾਰੇ ਨਾ ਸੋਚ, ਸਾਡਾ ਕੀ ਆ, ਸਾਡਾ ਟਾਈਮ ਪਾਸ ਹੋ ਹੀ ਜਾਣਾ, ਤੂੰ ਆਪਣਾ ਵਿਆਹ ਕਰਵਾ ਲਾ, ਤੂੰ ਸਾਰੀ ਜ਼ਿੰਦਗੀ ਇਕੱਲੀ ਕਿੱਦਾਂ ਕੱਟੇਂਗੀ? ਅੱਜ ਨਹੀਂ ਤਾਂ ਕੱਲ੍ਹ ਅਸੀਂ ਤਾਂ ਅੱਖਾਂ ਮੀਚ ਜਾਵਾਂਗੇ ਤੇ ਤੇਰਾ ਫਿਰ ਬਾਅਦ ਵਿੱਚ ਕੀ ਹੋਊਗਾ? ਮੈਂ ਆਪਣੀ ਸੱਸ ਨੂੰ ਕਿਹਾ ਕਿ ਵੇਖੀ ਜਾਊ ਜੋ ਹੋਊਗਾ, ਪਰ ਮੈਂ ਵਿਆਹ ਨਹੀਂ ਕਰਵਾਉਣਾ, ਕਿਉਂਕਿ ਮੇਰੇ ਘਰ ਵਾਲੇ ਨੂੰ ਅਜੇ ਮਰੇ ਨੂੰ ਥੋੜ੍ਹਾ ਟਾਈਮ ਹੀ ਹੋਇਆ ਸੀ। ਮੈਂ ਉਹਦੀਆਂ ਯਾਦਾਂ ਵਿੱਚੋਂ ਅਜੇ ਬਾਹਰ ਵੀ ਨਹੀਂ ਨਿਕਲੀ ਸੀ।
ਇੰਨੀ ਜਲਦੀ ਕਿਸੇ ਹੋਰ ਦਾ ਹੋ ਜਾਣਾ ਮੇਰੇ ਲਈ ਬਹੁਤ ਮੁਸ਼ਕਿਲ ਸੀ। ਇਸ ਕਰਕੇ ਮੈਂ ਵਿਆਹ ਲਈ ਬਿਲਕੁਲ ਵੀ ਨਹੀਂ ਮੰਨ ਰਹੀ ਸੀ। ਹਰ ਟਾਈਮ ਕਮਰੇ ਵਿੱਚ ਅੰਦਰ ਬੰਦ ਬੈਠੀ ਰਹਿੰਦੀ ਸੀ। ਘਰ ਦੇ ਸਾਰੇ ਕੰਮ ਵੀ ਮੈਂ ਕਰਦੀ ਸੀ ਤੇ ਬਾਅਦ ਵਿੱਚ ਬਸ ਅੰਦਰ ਬੈਠ ਜਾਂਦੀ ਸੀ। ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਪੁੱਤ ਤੂੰ ਇੱਦਾਂ ਕਰ, ਇਸ ਤਰ੍ਹਾਂ ਅੰਦਰ ਬੈਠ-ਬੈਠ ਕੇ ਤੂੰ ਡਿਪਰੈਸ਼ਨ ਦੀ ਮਰੀਜ਼ ਹੋ ਜਾਵੇਂਗੀ, ਤੂੰ ਸ਼ਹਿਰ ਵਿੱਚ ਕੋਈ ਕੰਮ ਕਰਨ ਲੱਗ ਜਾ, ਤੂੰ ਕੋਈ ਕੰਮ ਸਿੱਖ ਲੈ ਜਾਂ ਫਿਰ ਆਪਣਾ ਕੋਈ ਕੰਮ, ਕੋਈ ਨੌਕਰੀ ਵਗੈਰਾ ਕਰਨ ਲੱਗ ਜਾ। ਪਰ ਮੇਰਾ ਬਿਲਕੁਲ ਮਨ ਨਹੀਂ ਸੀ। ਸੱਸ ਦੇ ਜ਼ਿਆਦਾ ਕਹਿਣ 'ਤੇ ਮੈਂ ਸਿਲਾਈ ਦਾ ਕੰਮ ਸਿੱਖਣ ਲੱਗ ਗਈ ਸੀ, ਪਰ ਮੇਰਾ ਉੱਥੇ ਬਿਲਕੁਲ ਮਨ ਨਹੀਂ ਲੱਗਦਾ ਸੀ, ਕਿਉਂਕਿ ਦਿਮਾਗ ਤਾਂ ਸਾਰਾ ਦਿਨ ਮੇਰਾ ਆਪਣੇ ਘਰ ਵਾਲੇ ਦੀਆਂ ਯਾਦਾਂ ਵਿੱਚ ਰਹਿੰਦਾ ਸੀ। ਪਰ ਫਿਰ ਵੀ ਮੈਂ ਉੱਥੇ ਹੀ ਲੱਗੀ ਹੋਈ, ਕਿਉਂਕਿ ਉੱਥੇ ਮੇਰਾ ਟਾਈਮ ਲੰਘ ਜਾਂਦਾ ਸੀ। ਇੱਕ ਦਿਨ ਜਦੋਂ ਮੈਂ ਸ਼ਹਿਰ ਤੋਂ ਵਾਪਸ ਆਈ ਤਾਂ ਮੇਰਾ ਸਹੁਰਾ ਬੜਾ ਰੌਲਾ ਪਾ ਰਿਹਾ ਸੀ। ਜਦੋਂ ਮੈਂ ਅੰਦਰ ਗਈ ਤਾਂ ਵੇਖਿਆ ਕਿ ਮੇਰੀ ਸੱਸ ਡਿੱਗੀ ਹੋਈ ਸੀ। ਉਹ ਮੈਨੂੰ ਕਹਿਣ ਲੱਗਾ, ਚੰਗਾ ਹੋਇਆ ਪੁੱਤ ਤੂੰ ਆ ਗਈ, ਮੈਨੂੰ ਤਾਂ ਸਮਝ ਹੀ ਨਹੀਂ ਲੱਗ ਰਿਹਾ ਕਿ ਮੈਂ ਕੀ ਕਰਾਂ। ਮੈਂ ਕਿਹਾ, ਮੰਮੀ ਨੂੰ ਕੀ ਹੋਇਆ? ਮੇਰੀ ਸੱਸ ਫਰਸ਼ 'ਤੇ ਡਿੱਗੀ ਹੋਈ ਸੀ। ਮੇਰੇ ਸਹੁਰੇ ਦੇ ਦੱਸਣ 'ਤੇ ਪਤਾ ਲੱਗਾ ਕਿ ਮੈਨੂੰ ਲੱਗਦਾ ਇਹਨੂੰ ਅਧਰੰਗ ਦਾ ਦੌਰਾ ਪੈ ਗਿਆ ਆ। ਜਦੋਂ ਜਲਦੀ ਜਲਦੀ ਅਸੀਂ ਮੇਰੀ ਸੱਸ ਨੂੰ ਚੁੱਕ ਕੇ ਗੁਆਂਢੀਆਂ ਦੀ ਗੱਡੀ ਵਿੱਚ ਹੌਸਪੀਟਲ ਲੈ ਗਏ ਤਾਂ ਡਾਕਟਰ ਨੇ ਦੱਸਿਆ ਕਿ ਇਹਨੂੰ ਅਧਰੰਗ ਦਾ ਦੌਰਾ ਪੈ ਗਿਆ ਤੇ ਡਾਕਟਰ ਨੇ ਉਹਨਾਂ ਨੂੰ ਦਾਖਲ ਕਰ ਲਿਆ। ਦੌਰੇ ਵਿੱਚ ਮੇਰੀ ਸੱਸ ਦਾ ਇੱਕ ਪਾਸਾ ਖੜਨ ਲੱਗ ਗਿਆ ਸੀ। ਮੈਂ ਬੜਾ ਰੋ ਰਹੀ ਸੀ ਕਿਉਂਕਿ ਉਹੀ ਮੇਰਾ ਇੱਕ ਸਹਾਰਾ ਰਹਿ ਗਏ ਸੀ। ਉਹਨਾਂ ਨੂੰ ਵੀ ਰੱਬ ਇਸ ਤਰ੍ਹਾਂ ਦੁੱਖ ਦੇਣ ਲੱਗ ਗਿਆ ਸੀ। ਮੈਂ ਸੋਚ ਰਹੀ ਸੀ ਕਿ ਮੈਂ ਕੀ ਕਰੂੰਗੀ। ਡਾਕਟਰ ਕਹਿ ਰਿਹਾ ਸੀ ਕਿ ਤੁਸੀਂ ਬੜਾ ਜਲਦੀ ਇਹਨੂੰ ਇੱਥੇ ਲੈ ਆਏ ਹੋ, ਤੁਸੀਂ ਹੁਣ ਫਿਕਰ ਨਾ ਕਰੋ, ਮੈਂ ਜਲਦੀ ਹੀ ਇਹਨਾਂ ਨੂੰ ਠੀਕ ਕਰ ਦੂੰਗਾ। ਮੇਰੀ ਸੱਸ ਬਾਕੀ ਤਾਂ ਠੀਕ ਸੀ, ਉਹਦੀ ਜ਼ੁਬਾਨ 'ਤੇ ਅਧਰੰਗ ਦਾ ਦੌਰਾ ਪੈ ਗਿਆ ਸੀ, ਉਹ ਬੋਲ ਨਹੀਂ ਸਕਦੀ ਸੀ। ਇਸ ਗੱਲ ਦਾ ਸਾਨੂੰ ਬੜਾ ਅਫਸੋਸ ਸੀ, ਕਿਉਂਕਿ ਬੰਦੇ ਦੀ ਆਵਾਜ਼ ਚਲੀ ਜਾਵੇ ਤਾਂ ਬੰਦਾ ਬੜਾ ਅੱਧਾ ਹੀ ਰਹਿ ਜਾਂਦਾ ਆ। ਉਹ ਵੀ ਅੱਖਾਂ ਵਿੱਚੋਂ ਹੰਝੂ ਕੇਰ ਰਹੀ ਸੀ। ਡਾਕਟਰ ਨੇ ਦੱਸਿਆ ਸੀ ਕਿ ਜਲਦੀ ਠੀਕ ਹੋ ਜਾਊਗੀ ਜੇਕਰ ਤੁਸੀਂ ਉਹਦੀਆਂ ਮਾਲਿਸ਼ ਵਗੈਰਾ ਕਰੋਗੇ। ਲੱਤਾਂ ਵੀ ਉਹਦੀਆਂ ਚੰਗੀ ਤਰ੍ਹਾਂ ਨਹੀਂ ਚੱਲਦੀਆਂ ਸੀ। ਅਜੇ ਤਾਂ ਉਹ ਮੰਜੇ 'ਤੇ ਹੀ ਸੀ। ਥੋੜ੍ਹੇ ਦਿਨ ਰੱਖਣ ਤੋਂ ਬਾਅਦ ਉਹਨੂੰ ਅਸੀਂ ਘਰ ਲੈ ਗਏ ਸੀ। ਹੁਣ ਮੈਂ ਸਿਲਾਈ ਦਾ ਕੰਮ ਸਿੱਖਣ ਲਈ ਜਾਣੋਂ ਹਟ ਗਈ ਸੀ, ਕਿਉਂਕਿ ਮੇਰੀ ਸੱਸ ਦਾ ਘਰ ਵਿੱਚ ਔਖਾ ਸੀ। ਮੈਂ ਆਪਣੀ ਸੱਸ ਦੀ ਸੇਵਾ ਕਰਦੀ ਸੀ ਕਿਉਂਕਿ ਮੈਨੂੰ ਆਪਣੇ ਸੱਸ ਸਹੁਰੇ ਨਾਲ ਬੜਾ ਪਿਆਰ ਸੀ। ਮੈਂ ਉਹਨਾਂ ਨੂੰ ਇਸ ਤਰ੍ਹਾਂ ਇਕੱਲੇ ਨਹੀਂ ਛੱਡ ਸਕਦੀ ਸੀ। ਮੇਰੇ ਪੇਕੇ ਇਸ ਗੱਲ ਤੋਂ ਬੜਾ ਗੁੱਸੇ ਹੁੰਦੇ ਸੀ ਕਿ ਤੂੰ ਤਾਂ ਬਸ ਉਹਨਾਂ ਜੋਗੀ ਹੀ ਰਹਿ ਜਾਵੇਂਗੀ, ਤੂੰ ਆਪਣੀ ਜ਼ਿੰਦਗੀ ਬਾਰੇ ਨਹੀਂ ਸੋਚਦੀ। ਪਰ ਮੈਂ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦੀ ਸੀ। ਮੈਂ ਉਹਦੀ ਦਿਨ ਰਾਤ ਸੇਵਾ ਕਰਦੀ ਸੀ। ਡਾਕਟਰ ਅਸੀਂ ਇੱਕ ਸਪੈਸ਼ਲ ਰੱਖਿਆ ਸੀ ਜੋ ਘਰ ਵਿੱਚ ਉਹਦਾ ਟਰੀਟਮੈਂਟ ਕਰਨ ਲਈ ਆਉਂਦਾ ਸੀ। ਹੁਣ ਮੇਰੀ ਸੱਸ ਘਰ ਵਿੱਚ ਹੀ ਸੀ। ਮੇਰਾ ਸਹੁਰਾ ਕੰਮ 'ਤੇ ਲੱਗ ਗਿਆ ਸੀ। ਉਹ ਕਹਿੰਦਾ ਸੀ ਕਿ ਪੁੱਤ ਚੱਲ ਆਪਣਾ ਵਧੀਆ ਟਾਈਮ ਪਾਸ ਹੋ ਜਿਆ ਕਰੂਗਾ, ਨਾਲੇ ਚਾਰ ਪੈਸੇ ਆ ਜਾਇਆ ਕਰਨਗੇ, ਕਿਉਂਕਿ ਸਾਰਾ ਪਰਿਵਾਰ ਇਸ ਤਰ੍ਹਾਂ ਵਿਹਲਾ ਬੈਠਾ ਘਰ ਵਿੱਚ ਟਾਈਮ ਪਾਸ ਕਰਨਾ ਔਖਾ ਸੀ।
ਹੁਣ ਮੇਰਾ ਸਹੁਰਾ ਕੰਮ 'ਤੇ ਜਾਂਦਾ ਸੀ, ਉਹਨੂੰ ਵਧੀਆ ਨੌਕਰੀ ਮਿਲ ਗਈ ਸੀ। ਬੇਸ਼ੱਕ ਪ੍ਰਾਈਵੇਟ ਹੀ ਸੀ, ਪਰ ਵਧੀਆ ਕੰਮ ਮਿਲ ਗਿਆ ਸੀ, ਕਿਉਂਕਿ ਕੰਮ ਵਾਲਿਆਂ ਨੇ ਸਾਡਾ ਤਰਸ ਕੀਤਾ ਸੀ ਕਿ ਇਹਨਾਂ ਦੇ ਘਰ ਵਿੱਚ ਕੋਈ ਹੈ ਨਹੀਂ, ਇਸ ਕਰਕੇ ਉਹਨਾਂ ਨੇ ਮੇਰੇ ਸਹੁਰੇ ਨੂੰ ਫੈਕਟਰੀ ਵਿੱਚ ਦੇਖ ਰੇਖ 'ਤੇ ਰੱਖ ਲਿਆ ਸੀ। ਘਰ ਵਿੱਚ ਮੈਂ ਤੇ ਮੇਰੀ ਸੱਸ ਹੁੰਦੀਆਂ ਸੀ ਤੇ ਮੇਰਾ ਸਹੁਰਾ ਸਵੇਰੇ ਹੀ ਚਲਾ ਜਾਂਦਾ ਸੀ ਤੇ ਸ਼ਾਮ ਨੂੰ ਵਾਪਿਸ ਆਉਂਦਾ ਸੀ। ਇੱਕ ਦਿਨ ਮੇਰੀ ਸੱਸ ਦਾ ਟਰੀਟਮੈਂਟ ਕਰਨ ਵਾਲਾ ਡਾਕਟਰ ਸਾਡੇ ਘਰ ਆਇਆ। ਉਹ ਮੈਨੂੰ ਦੱਸਣ ਲੱਗਾ ਕਿ ਤੁਸੀਂ ਇਹਦੀ ਬੜੀ ਸੇਵਾ ਕਰਦੇ ਹੋ, ਇਹਨਾਂ ਨੇ ਜਲਦੀ ਠੀਕ ਹੋ ਜਾਣਾ ਆ। ਡਾਕਟਰ ਬੜਾ ਜਵਾਨ ਸੀ, ਉਹ ਮੇਰੇ ਵੱਲ ਵਾਰ-ਵਾਰ ਵੇਖਦਾ ਰਹਿੰਦਾ ਸੀ। ਮੈਨੂੰ ਲੱਗਦਾ ਸੀ ਜਿਵੇਂ ਉਹ ਮੇਰੇ 'ਤੇ ਅੱਖ ਰੱਖਦਾ ਹੋਵੇ। ਮੈਨੂੰ ਵੀ ਉਹ ਸੋਹਣਾ ਲੱਗਦਾ ਸੀ, ਪਰ ਮੈਂ ਉਹਦੇ ਨਾਲ ਆਪਣੇ ਦਿਲ ਦੀ ਗੱਲ ਜ਼ਾਹਰ ਨਹੀਂ ਕੀਤੀ ਸੀ। ਰੋਜ਼-ਰੋਜ਼ ਉਹਦਾ ਘਰ ਆਉਣਾ ਜਿਵੇਂ ਉਹਦੇ ਨਾਲ ਲਗਾਵ ਜਿਹਾ ਹੋ ਗਿਆ ਸੀ। ਇੱਕ ਦਿਨ ਮੇਰੀ ਸੱਸ ਸੁੱਤੀ ਪਈ ਸੀ। ਉਹ ਮੈਨੂੰ ਕਹਿਣ ਲੱਗਾ ਕਿ ਥੋੜ੍ਹੇ ਟਾਈਮ ਉਹਨਾਂ ਨੂੰ ਰੈਸਟ ਕਰ ਲੈਣ ਦਿਓ, ਮੈਂ ਵੇਟ ਕਰ ਲੈਂਦਾ ਆ। ਮੈਂ ਹੈਰਾਨ ਸੀ ਕਿ ਉਹ ਡਾਕਟਰ ਸਾਡੇ ਲਈ ਇੰਨਾ ਕਰਦਾ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਉਠਾ ਲੈਂਦੀ ਹਾਂ। ਉਹ ਕਹਿਣ ਲੱਗਾ ਨਹੀਂ ਨਹੀਂ, ਤੁਸੀਂ ਉਹਨਾਂ ਨੂੰ ਸੁੱਤੇ ਰਹਿਣ ਦਿਓ, ਮੈਂ ਥੋੜ੍ਹਾ ਟਾਈਮ ਬੈਠ ਕੇ ਵੇਟ ਕਰ ਲੈਂਦਾ ਆ। ਮੈਂ ਉਹਦੇ ਲਈ ਚਾਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਚਾਹ ਬਣਾ ਕੇ ਮੈਂ ਲੌਬੀ ਵਿੱਚ ਲੈ ਕੇ ਆਈ। ਉਹ ਸੋਫੇ 'ਤੇ ਬੈਠਾ ਸੀ। ਉਹ ਹੁਣ ਵੀ ਮੇਰੇ ਵੱਲ ਅਜੀਬ ਜਿਹੀ ਨਜ਼ਰ ਨਾਲ ਵੇਖ ਰਿਹਾ ਸੀ। ਮੈਨੂੰ ਕੁਝ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਇਸ ਤਰ੍ਹਾਂ ਕਿਉਂ ਵੇਖ ਰਿਹਾ। ਹੁਣ ਅਸੀਂ ਦੋਵੇਂ ਸੋਫੇ 'ਤੇ ਬੈਠ ਕੇ ਚਾਹ ਪੀ ਰਹੇ ਸੀ। ਹੌਲੀ-ਹੌਲੀ ਉਹ ਮੇਰੇ ਵੱਲ ਨੂੰ ਹੁੰਦਾ ਗਿਆ। ਮੈਂ ਉੱਥੋਂ ਹਿੱਲ ਨਾ ਸਕੀ। ਪਤਾ ਨਹੀਂ ਕਿਉਂ ਮੈਂ ਜਿਵੇਂ ਇੱਕਦਮ ਹੀ ਹੈਂਗ ਹੋ ਗਈ ਹੋਵਾਂ, ਕਿਉਂਕਿ ਮੈਨੂੰ ਇੱਕਦਮ ਇਸ ਤਰ੍ਹਾਂ ਉਹਦਾ ਮੇਰੇ ਵੱਲ ਨੂੰ ਆਉਣਾ ਅਜੀਬ ਜਿਹਾ ਲੱਗ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਇਸ ਤਰ੍ਹਾਂ ਕਰੇਗਾ। ਉਹ ਫਿਰ ਉਹਨੇ ਆਪਣਾ ਹੱਥ ਮੇਰੇ ਹੱਥਾਂ ਵਿੱਚ ਲੈ ਲਿਆ। ਮੈਂ ਉਹਨੂੰ ਕਿਹਾ ਕਿ ਤੁਸੀਂ ਕੀ ਕਰ ਰਹੇ ਹੋ? ਉਹ ਕਹਿਣ ਲੱਗਿਆ ਕਿ ਤੁਸੀਂ ਮੈਨੂੰ ਬੜੇ ਸੋਹਣੇ ਲੱਗਦੇ ਹੋ। ਹੌਲੀ-ਹੌਲੀ ਉਹ ਆਪਣਾ ਹੱਥ ਮੇਰੇ 'ਤੇ ਫੇਰਨ ਲੱਗਾ। ਮੈਂ ਥੋੜ੍ਹਾ ਪਿੱਛੇ ਨੂੰ ਹੋ ਗਈ। ਉਹਦੇ ਇਸ ਤਰ੍ਹਾਂ ਕਰਨ ਨਾਲ ਮੈਨੂੰ ਅਜੀਬ ਜਿਹੀ ਫੀਲਿੰਗ ਆਉਣ ਲੱਗੀ। ਫੀਲਿੰਗ ਆਉਣ ਨਾਲ ਮੇਰੀਆਂ ਭਾਵਨਾਵਾਂ ਫਿਰ ਤੋਂ ਜਾਗ ਗਈਆਂ। ਮੈਨੂੰ ਨਹੀਂ ਪਤਾ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ। ਪਹਿਲਾਂ ਕਦੇ ਉਹਨੇ ਮੇਰੇ ਨਾਲ ਇਹ ਗੱਲ ਜ਼ਾਹਰ ਨਹੀਂ ਕੀਤੀ ਸੀ ਕਿ ਉਹ ਮੈਨੂੰ ਪਸੰਦ ਕਰਦਾ, ਪਰ ਅੱਜ ਇੱਕਦਮ ਹੀ ਉਹਨੇ ਮੌਕੇ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ। ਮੇਰੇ ਦਿਮਾਗ ਵਿੱਚ ਇਹੀ ਗੱਲਾਂ ਘੁੰਮ ਰਹੀਆਂ ਸੀ ਕਿ ਉਹ ਮੈਨੂੰ ਪਿਆਰ ਵੀ ਕਰਦਾ ਜਾਂ ਫਿਰ ਉੱਦਾਂ ਹੀ ਮੇਰੇ ਨਾਲ ਆਪਣੀ ਭੁੱਖ ਮਿਟਾਉਣਾ ਚਾਹੁੰਦਾ ਆ। ਮੈਂ ਉੱਠ ਕੇ ਅੰਦਰ ਚਲੀ ਗਈ। ਉਹ ਪਿੱਛੇ ਹੀ ਮੇਰੇ ਅੰਦਰ ਚਲਾ ਗਿਆ ਤੇ ਉਹਨੇ ਮੈਨੂੰ ਬੈੱਡ 'ਤੇ ਸੁੱਟ ਲਿਆ। ਬੈੱਡ 'ਤੇ ਸੁੱਟਣ ਤੋਂ ਬਾਅਦ ਫਿਰ ਸਾਡੇ ਦੋਵਾਂ ਵਿੱਚ ਉਹੀ ਕੁਝ ਹੋਣ ਲੱਗਾ ਜੋ ਇੱਕ ਪਤੀ ਪਤਨੀ ਵਿੱਚ ਹੁੰਦਾ ਆ। ਜਦੋਂ ਮੇਰੇ ਲਗਾ ਰਿਹਾ ਸੀ ਤਾਂ ਮੈਂ ਗਰਮ ਹੋਈ ਜਾ ਰਹੀ ਸੀ। ਮੈਂ ਵੀ ਆਪਣੇ ਆਪ ਨੂੰ ਰੋਕ ਨਾ ਸਕੀ। ਅਸੀਂ ਦੋਵੇਂ ਇੱਕ ਕੰਬਲ ਵਿੱਚ ਹੋ ਗਏ। ਸਾਡੇ ਕੱਪੜੇ ਕਦੋਂ ਸਾਈਡ 'ਤੇ ਹੋ ਗਏ ਸਾਨੂੰ ਪਤਾ ਹੀ ਨਹੀਂ ਲੱਗਾ। ਅਸੀਂ ਦੋਵਾਂ ਨੇ ਉਹ ਸਭ ਕਰ ਲਿਆ। ਇੱਕ ਘੰਟਾ ਇਹ ਸਭ ਹੁੰਦਾ ਰਿਹਾ। ਇਹ ਸਭ ਹੋਣ ਤੋਂ ਬਾਅਦ ਮੈਨੂੰ ਥੋੜ੍ਹੀ ਜਿਹੀ ਆਪਣੀ ਸੱਸ ਦੀ ਖੰਘਣ ਦੀ ਆਵਾਜ਼ ਸੁਣੀ। ਮੈਂ ਉਹਨੂੰ ਕਿਹਾ ਕਿ ਮੈਨੂੰ ਲੱਗਦਾ ਮੰਮੀ ਉੱਠ ਗਏ ਆ, ਤੁਸੀਂ ਚਲੋ। ਉਹ ਕਹਿਣ ਲੱਗਿਆ ਥੋੜ੍ਹਾ ਟਾਈਮ ਹੋਰ ਮੈਨੂੰ ਇੱਥੇ ਹੀ ਰਹਿਣ ਦਿਓ, ਮੈਨੂੰ ਬੜਾ ਵਧੀਆ ਲੱਗ ਰਿਹਾ। ਮੈਂ ਥੋੜ੍ਹਾ ਮੁਸਕਰਾ ਕੇ ਉੱਠ ਗਈ। ਮੈਂ ਕਿਹਾ ਇਸ ਤਰ੍ਹਾਂ ਤਾਂ ਤੁਹਾਡਾ ਦਿਲ ਹੀ ਨਹੀਂ ਕਰਨਾ। ਇਸ ਤਰ੍ਹਾਂ ਸਾਡੇ ਦੋਵਾਂ ਵਿੱਚ ਰਿਸ਼ਤਾ ਜਿਹਾ ਬਣ ਗਿਆ, ਪਰ ਇਸ ਰਿਸ਼ਤੇ ਬਾਰੇ ਕਿਸੇ ਨੂੰ ਨਹੀਂ ਪਤਾ ਸੀ। ਉਹ ਹਰ ਰੋਜ਼ ਸਾਡੇ ਘਰ ਆਉਂਦਾ ਸੀ ਤੇ ਹਰ ਰੋਜ਼ ਅਸੀਂ ਦੋਵੇਂ ਇਕੱਠੇ ਟਾਈਮ ਬਿਤਾਉਂਦੇ ਸੀ।
ਮੈਂ ਉਹਨੂੰ ਕਿਹਾ ਸੀ ਕਿ ਮੇਰੇ ਸਹੁਰੇ ਮੈਨੂੰ ਬੜਾ ਜ਼ੋਰ ਲਗਾਉਂਦੇ ਸੀ ਕਿ ਤੂੰ ਵਿਆਹ ਕਰ ਲਾ, ਮੇਰੇ ਪੇਕੇ ਵੀ ਮੈਨੂੰ ਬੜਾ ਜ਼ੋਰ ਲਗਾਉਂਦੇ ਸੀ, ਪਰ ਮੈਂ ਕਿਸੇ ਦੇ ਕਹਿਣ 'ਤੇ ਵਿਆਹ ਨਹੀਂ ਕਰਵਾਇਆ। ਪਰ ਹੁਣ ਮੇਰਾ ਤੁਹਾਡੇ ਨਾਲ ਰਿਸ਼ਤਾ ਬਣ ਗਿਆ, ਹੁਣ ਤੁਸੀਂ ਮੇਰਾ ਹੱਥ ਨਾ ਛੱਡਿਓ। ਉਹ ਕਹਿਣ ਲੱਗਿਆ ਕਿ ਨਹੀਂ, ਕਦੇ ਵੀ ਨਹੀਂ ਇਹ ਹੋ ਸਕਦਾ, ਤੁਸੀਂ ਮੈਨੂੰ ਬੜੇ ਪਸੰਦ ਹੋ, ਮੈਂ ਤੁਹਾਡੇ ਨਾਲ ਵਿਆਹ ਕਰਵਾਊਂਗਾ। ਮੈਂ ਉਹਨੂੰ ਦੱਸਿਆ ਸੀ ਕਿ ਮੈਂ ਆਪਣੀ ਸੱਸ ਤੇ ਸਹੁਰੇ ਨੂੰ ਨਹੀਂ ਛੱਡ ਸਕਦੀ, ਉਹਨਾਂ ਕਰਕੇ ਮੈਂ ਵਿਆਹ ਨਹੀਂ ਕਰਵਾ ਰਹੀ ਸੀ। ਉਹ ਕਹਿਣ ਲੱਗਿਆ, ਤੂੰ ਫਿਕਰ ਨਾ ਕਰ। ਉਹ ਮੇਰਾ ਬੜਾ ਸਾਥ ਦਿੰਦਾ ਸੀ। ਜਦੋਂ ਵੀ ਮੈਂ ਫੋਨ ਕਰਦੀ ਸੀ, ਹਰ ਟਾਈਮ ਮੇਰਾ ਫੋਨ ਚੁੱਕ ਲੈਂਦਾ ਸੀ। ਮੈਨੂੰ ਉਹਦੇ 'ਤੇ ਪੂਰਾ ਯਕੀਨ ਹੋ ਗਿਆ ਸੀ। ਮੈਨੂੰ ਉਹਦਾ ਸਾਥ ਬੜਾ ਵਧੀਆ ਲੱਗਦਾ ਸੀ, ਪਰ ਕਦੇ-ਕਦੇ ਮਨ ਵਿੱਚ ਇਹ ਡਰ ਵੀ ਆਉਂਦਾ ਸੀ ਕਿ ਉਹ ਇੱਕ ਡਾਕਟਰ ਆ, ਮੇਰੇ ਨਾਲ ਕਿੱਥੇ ਵਿਆਹ ਕਰਵਾਊਗਾ, ਕਿਤੇ ਮੈਨੂੰ ਛੱਡ ਨਾ ਦੇਵੇ, ਮੈਨੂੰ ਧੋਖਾ ਨਾ ਦੇ ਦੇਵੇ। ਇਸ ਤਰ੍ਹਾਂ ਦੀਆਂ ਗੱਲਾਂ ਮਨ ਵਿੱਚ ਆ ਜਾਂਦੀਆਂ ਸੀ। ਪਰ ਜਿਸ ਤਰ੍ਹਾਂ ਉਹ ਮੈਨੂੰ ਹੌਸਲਾ ਦਿੰਦਾ ਸੀ, ਮੈਨੂੰ ਲੱਗਦਾ ਵੀ ਨਹੀਂ ਸੀ ਕਿ ਉਹ ਮੈਨੂੰ ਛੱਡ ਦੂਗਾ। ਫਿਰ ਵੀ ਕਦੇ ਨਾ ਕਦੇ ਮਨ ਵਿੱਚ ਪੁੱਠੇ ਖਿਆਲ ਆ ਜਾਂਦੇ ਸੀ। ਇੱਕ ਦਿਨ ਮੈਂ ਤੇ ਉਹ ਡਾਕਟਰ, ਅਸੀਂ ਦੋਵੇਂ ਜਾਣੇ ਰੂਮ ਵਿੱਚ ਸੀ। ਮੇਰੀ ਸੱਸ ਜਿਵੇਂ ਰੌਲਾ ਜਿਹਾ ਪਾ ਰਹੀ ਸੀ। ਉਹਦੇ ਕੋਲੋਂ ਬੋਲਿਆ ਤਾਂ ਨਹੀਂ ਜਾਂਦਾ ਸੀ, ਜਿਵੇਂ ਉਹਨੂੰ ਕੁਝ ਸਮਝ ਲੱਗ ਰਿਹਾ ਹੋਵੇ, ਉਹ ਊਂ ਊਂ ਦੀ ਆਵਾਜ਼ ਕੱਢ ਰਹੀ ਸੀ। ਮੈਂ ਡਾਕਟਰ ਨਾਲ ਇਹ ਗੱਲ ਕੀਤੀ ਕਿ ਮੈਨੂੰ ਲੱਗਦਾ ਮੰਮੀ ਨੂੰ ਥੋੜ੍ਹਾ ਸ਼ੱਕ ਹੋ ਗਿਆ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ, ਉਹਦੇ ਕੋਲੋਂ ਕਿਹੜਾ ਬੋਲਿਆ ਜਾਂਦਾ ਆ। ਮੈਂ ਕਿਹਾ, ਮੈਂ ਇਹ ਰਿਸ਼ਤਾ ਸਾਰਿਆਂ ਦੀ ਮਰਜ਼ੀ ਨਾਲ ਕਰਵਾਉਣਾ ਚਾਹੁੰਦੀ ਹਾਂ। ਜਦੋਂ ਮੈਂ ਵਿਆਹ ਦੀ ਗੱਲ ਕਰਦੀ ਸੀ ਤਾਂ ਡਾਕਟਰ ਥੋੜ੍ਹਾ ਚੁੱਪ ਜਿਹਾ ਹੋ ਜਾਂਦਾ ਸੀ। ਜਦੋਂ ਮੈਂ ਉਹਦੇ ਨਾਲ ਇਹ ਗੱਲ ਕਰਦੀ ਸੀ ਕਿ ਜਾਂ ਤਾਂ ਫਿਰ ਮੇਰੇ ਨਾਲ ਵਿਆਹ ਕਰਵਾਇਓ, ਇਸ ਤਰ੍ਹਾਂ ਮੈਨੂੰ ਅੱਧ ਵਿਚਕਾਰ ਨਾ ਛੱਡਿਓ, ਮੈਂ ਥੋੜ੍ਹਾ ਇਮੋਸ਼ਨਲ ਹੋ ਜਾਂਦੀ ਸੀ, ਕਿਉਂਕਿ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਉਹਨੂੰ ਹੀ ਪਿਆਰ ਕਰਦੀ ਸੀ। ਮੈਂ ਉਹਨੂੰ ਆਪਣੇ ਘਰ ਵਾਲੇ ਵਾਂਗ ਹੀ ਪਿਆਰ ਕਰਨ ਲੱਗ ਪਈ ਸੀ। ਘਰ ਵਾਲੇ ਤੋਂ ਬਾਅਦ ਉਹਨੂੰ ਹੀ ਇੱਕ ਸਹਾਰਾ ਮੰਨਦੀ ਸੀ। ਬੇਸ਼ੱਕ ਸਹੁਰੇ ਵੀ ਮੇਰਾ ਬੜਾ ਕਰਦੇ ਸੀ, ਪਰ ਘਰ ਵਾਲੇ ਦੀ ਕਮੀ ਮੇਰੀ ਡਾਕਟਰ ਨੇ ਪੂਰੀ ਕੀਤੀ ਸੀ। ਉਹ ਹਰ ਰੋਜ਼ ਪਹਿਲਾਂ ਮੈਨੂੰ ਰੂਮ ਵਿੱਚ ਲੈ ਜਾਂਦਾ ਸੀ ਤੇ ਬਾਅਦ ਵਿੱਚ ਫਿਰ ਮੇਰੀ ਸੱਸ ਦਾ ਟਰੀਟਮੈਂਟ ਕਰਦਾ ਸੀ। ਮੇਰੀ ਸੱਸ ਮੈਨੂੰ ਥੋੜ੍ਹੇ ਹੋਰ ਤਰੀਕੇ ਨਾਲ ਵੇਖਦੀ ਸੀ, ਜਿਵੇਂ ਉਹਨੂੰ ਸਭ ਕੁਝ ਸਮਝ ਲੱਗ ਰਿਹਾ ਹੋਵੇ। ਹੌਲੀ ਹੌਲੀ ਹੁਣ ਮੇਰੀ ਸੱਸ ਥੋੜ੍ਹਾ ਬੋਲਣ ਵੀ ਲੱਗ ਗਈ ਸੀ। ਮੈਂ ਡਾਕਟਰ ਨਾਲ ਇਹ ਗੱਲ ਹਰ ਰੋਜ਼ ਕਰਦੀ ਸੀ ਕਿ ਮੈਂ ਆਪਣੇ ਮੰਮੀ ਡੈਡੀ ਨਾਲ ਵਿਆਹ ਦੀ ਗੱਲ ਕਰ ਲਵਾਂ, ਤੇ ਉਹ ਮੈਨੂੰ ਹਰ ਵਾਰ ਕਹਿ ਦਿੰਦਾ ਸੀ ਕਿ ਥੋੜ੍ਹਾ ਟਾਈਮ ਹੋਰ ਰੁਕ ਜਾ, ਮੇਰੀ ਅੱਗੇ ਪ੍ਰਮੋਸ਼ਨ ਹੋ ਲੈਣ ਦੇ, ਮੈਨੂੰ ਥੋੜ੍ਹਾ ਹੋਰ ਸੈੱਟ ਹੋ ਲੈਣ ਦੇ। ਪਤਾ ਨਹੀਂ ਉਹਦੀਆਂ ਗੱਲਾਂ ਤੋਂ ਮੈਨੂੰ ਕੁਝ ਇਸ ਤਰ੍ਹਾਂ ਲੱਗਦਾ ਸੀ ਕਿਤੇ ਮੈਨੂੰ ਉਹ ਲਾਰੇ ਤਾਂ ਨਹੀਂ ਲਗਾ ਰਿਹਾ, ਕਿਉਂਕਿ ਮੈਂ ਹੁਣ ਹੋਰ ਧੋਖਾ ਬਰਦਾਸ਼ਤ ਨਹੀਂ ਕਰ ਸਕਦੀ ਸੀ। ਪਹਿਲਾਂ ਹੀ ਰੱਬ ਨੇ ਮੇਰੇ ਨਾਲ ਬੜਾ ਵੱਡਾ ਧੋਖਾ ਕਰ ਦਿੱਤਾ ਸੀ ਮੇਰੇ ਘਰ ਵਾਲੇ ਨੂੰ ਆਪਣੇ ਕੋਲ ਬੁਲਾ ਕੇ, ਤੇ ਹੁਣ ਮੈਂ ਹੋਰ ਦੁੱਖ ਨਹੀਂ ਸਹਿ ਸਕਦੀ ਸੀ। ਮੇਰੇ ਘਰ ਵਾਲੇ ਨੂੰ ਗਏ ਨੂੰ ਕਾਫੀ ਟਾਈਮ ਨਹੀਂ ਹੋਇਆ ਸੀ, ਥੋੜ੍ਹਾ ਟਾਈਮ ਹੀ ਹੋਇਆ ਸੀ। ਮੇਰੇ ਘਰ ਵਾਲੇ ਵਰਗਾ ਤਾਂ ਮੈਨੂੰ ਕਦੇ ਲੱਭਣਾ ਹੀ ਨਹੀਂ, ਇਹ ਗੱਲ ਮੈਂ ਆਪਣੇ ਮਨ ਵਿੱਚ ਸੋਚਦੀ ਰਹਿੰਦੀ ਸੀ। ਪਰ ਫਿਰ ਵੀ ਡਾਕਟਰ ਨੇ ਜੋ ਮੈਨੂੰ ਆਪਣਾਪਨ ਦਿਖਾਇਆ ਸੀ, ਉਹਨੂੰ ਵੇਖ ਕੇ ਮੇਰਾ ਮਨ ਫਿਰ ਗਿਆ ਸੀ।
ਤੇ ਮੈਂ ਉਹਦੇ ਨਾਲ ਪਿਆਰ ਕਰਨ ਲੱਗ ਗਈ ਸੀ। ਇੱਕ ਦਿਨ ਮੈਂ ਸ਼ਹਿਰ ਨੂੰ ਜਾ ਰਹੀ ਸੀ, ਮੈਂ ਥੋੜ੍ਹੀ ਸਬਜ਼ੀ ਲੈ ਕੇ ਆਉਣੀ ਸੀ। ਮੇਰਾ ਸਹੁਰਾ ਉਸ ਟਾਈਮ ਘਰ ਸੀ ਤੇ ਮੈਂ ਆਪਣੇ ਸਹੁਰੇ ਨੂੰ ਆਪਣੀ ਸੱਸ ਕੋਲ ਛੱਡ ਕੇ ਜਾ ਰਹੀ ਸੀ। ਜਦੋਂ ਮੈਂ ਜਾ ਰਹੀ ਸੀ ਤਾਂ ਮੈਨੂੰ ਇੱਕ ਗੱਡੀ ਦਿਖਾਈ ਦਿੱਤੀ ਜੋ ਡਾਕਟਰ ਦੀ ਸੀ। ਉਹਦੇ ਵਿੱਚ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਦੇ ਨਾਲ ਵੀ ਇੱਕ ਔਰਤ ਬੈਠੀ ਹੋਵੇ। ਉਹ ਇੱਕ ਨਵੀਂ ਵਿਆਹੀ ਔਰਤ ਲੱਗ ਰਹੀ ਸੀ। ਮੈਂ ਉਹਨੂੰ ਧਿਆਨ ਨਾਲ ਵੇਖਿਆ, ਮੈਂ ਉਹਨੂੰ ਫੋਨ ਵੀ ਲਗਾਇਆ। ਇੱਦਾਂ ਲੱਗਦਾ ਸੀ ਜਿਵੇਂ ਉਹਨੇ ਮੈਨੂੰ ਵੇਖ ਲਿਆ ਤੇ ਮੈਨੂੰ ਇਗਨੋਰ ਕਰ ਰਿਹਾ ਹੋਵੇ। ਡਾਕਟਰ ਗੱਡੀ ਵਿੱਚ ਚਲਾ ਗਿਆ। ਜਦੋਂ ਮੈਂ ਉਹਨੂੰ ਫੋਨ ਲਗਾਇਆ ਤਾਂ ਉਹ ਫੋਨ ਵੀ ਨਹੀਂ ਚੁੱਕ ਰਿਹਾ ਸੀ। ਮੇਰਾ ਮਨ ਬੜਾ ਡਰ ਰਿਹਾ ਸੀ, ਮੇਰਾ ਦਿਲ ਧੜਕਣ ਲੱਗ ਗਿਆ ਕਿ ਇਹ ਕਿਹਨੂੰ ਲਈ ਫਿਰਦਾ ਆ, ਕਿਉਂਕਿ ਮੇਰੇ ਇਲਾਵਾ ਕਿਤੇ ਹੋਰ ਨਾਲ ਉਹਦਾ ਕੋਈ ਰਿਲੇਸ਼ਨ ਤਾਂ ਨਹੀਂ, ਜਾਂ ਫਿਰ ਉਹਦੀ ਵਾਈਫ ਤਾਂ ਨਹੀਂ ਜੋ ਚੂੜਾ ਪਾ ਕੇ ਉਹਦੇ ਬਰਾਬਰ ਬੈਠੀ ਸੀ। ਫਿਰ ਮੈਂ ਸੋਚ ਰਹੀ ਸੀ ਹੋ ਸਕਦਾ ਉਹਦੀ ਰਿਸ਼ਤੇਦਾਰੀ ਵਿੱਚ ਕੋਈ ਉਹਦੀ ਭੈਣ ਲੱਗਦੀ ਹੋਵੇ। ਹੁਣ ਮੇਰਾ ਦਿਮਾਗ ਬੜਾ ਖਰਾਬ ਹੋ ਰਿਹਾ ਸੀ, ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਬਸ ਮੈਂ ਤਾਂ ਸਬਜ਼ੀ ਲੈਣਾ ਹੀ ਭੁੱਲ ਗਈ ਸੀ। ਫਿਰ ਜਲਦੀ ਜਲਦੀ ਸਬਜ਼ੀ ਲੈ ਕੇ ਮੈਂ ਘਰ ਆ ਗਈ ਸੀ। ਡਾਕਟਰ ਤਾਂ ਉੱਥੋਂ ਗੱਡੀ ਲੈ ਕੇ ਚਲਾ ਗਿਆ ਸੀ। ਘਰ ਆ ਕੇ ਜਦੋਂ ਹੀ ਮੈਂ ਉਹਨੂੰ ਫੋਨ ਕੀਤਾ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਯਾਰ ਤੂੰ ਵਾਰ-ਵਾਰ ਫੋਨ ਲਗਾਈ ਜਾਂਦੀ ਆ, ਤੈਨੂੰ ਪਤਾ ਆ ਮੈਂ ਉੱਥੇ ਬਿਜ਼ੀ ਸੀ, ਹੌਸਪੀਟਲ ਵਿੱਚ ਸੀ। ਮੈਂ ਉਹਨੂੰ ਕਿਹਾ ਕਿ ਹੌਸਪੀਟਲ ਵਿੱਚ ਤੂੰ ਕਿੱਥੇ ਆ, ਤੂੰ ਤਾਂ ਸ਼ਹਿਰ ਵਿੱਚ ਸੀ। ਉਹ ਕਹਿਣ ਲੱਗਾ ਮੈਂ ਤਾਂ ਹੌਸਪੀਟਲ ਵਿੱਚ ਆ, ਸ਼ਹਿਰ ਮੈਂ ਕੀ ਕਰਨ ਆਉਣਾ ਆ, ਮੈਂ ਤਾਂ ਮਰੀਜ਼ ਵੇਖਦਾ ਪਿਆ ਸੀ, ਤੂੰ ਮੈਨੂੰ ਬਾਰ-ਬਾਰ ਫੋਨ ਕਰਕੇ ਡਿਸਟਰਬ ਕਰ ਰਹੀ ਸੀ, ਇੱਦਾਂ ਨਾ ਕਰਿਆ ਕਰ, ਜਦੋਂ ਮੈਂ ਫ੍ਰੀ ਹੋਇਆ ਮੈਂ ਆਪੇ ਕਾਲ ਕਰ ਲਿਆ ਕਰੂੰਗਾ। ਮੈਂ ਕਿਹਾ ਚਲੋ ਠੀਕ ਆ, ਮੈਂ ਤਾਂ ਤੁਹਾਡੇ ਵਰਗਾ ਇੱਕ ਇਨਸਾਨ ਸ਼ਹਿਰ ਵਿੱਚ ਵੇਖਿਆ ਸੀ, ਮੈਨੂੰ ਲੱਗਾ ਤੁਸੀਂ ਹੀ ਆ, ਕਿਉਂਕਿ ਗੱਡੀ ਤੁਹਾਡੀ ਹੀ ਸੀ। ਮੈਨੂੰ ਇਸ ਗੱਲ ਦਾ ਯਕੀਨ ਨਹੀਂ ਹੋ ਰਿਹਾ ਸੀ, ਕਿਉਂਕਿ ਚਲੋ ਗੱਡੀ ਤਾਂ ਉਹਦੀ ਕੋਈ ਲਿਜਾ ਸਕਦਾ ਸੀ, ਪਰ ਉਹ ਇਨਸਾਨ ਬਿਲਕੁਲ ਹੀ ਉਹਦੇ ਵਰਗਾ ਲੱਗ ਰਿਹਾ ਸੀ। ਬੇਸ਼ੱਕ ਮੈਂ ਥੋੜ੍ਹਾ ਦੂਰੋਂ ਵੇਖਿਆ ਸੀ, ਮਨ ਵਿੱਚ ਮੇਰਾ ਥੋੜ੍ਹਾ ਵਹਿਮ ਪੈ ਗਿਆ ਸੀ, ਕਿਉਂਕਿ ਅਜੇ ਵੀ ਮੈਨੂੰ ਲੱਗ ਰਿਹਾ ਸੀ ਕਿ ਉਹੀ ਸੀ, ਪਰ ਫਿਰ ਵੀ ਮੈਂ ਉਹਦੀ ਗੱਲ 'ਤੇ ਯਕੀਨ ਕਰ ਲਿਆ ਕਿ ਚੱਲ ਕੋਈ ਹੋਰ ਹੋਣਾ ਆ। ਡਾਕਟਰ ਨੇ ਮੈਨੂੰ ਦੱਸਿਆ ਸੀ ਕਿ ਮੇਰੇ ਚਾਚੇ ਦਾ ਮੁੰਡਾ ਮੇਰੀ ਗੱਡੀ ਲੈ ਕੇ ਗਿਆ। ਫਿਰ ਮੈਂ ਸੋਚਿਆ ਕਿ ਹਾਂ, ਚਾਚੇ ਦਾ ਮੁੰਡਾ ਉਹਦੇ ਵਰਗਾ ਹੋ ਸਕਦਾ, ਤਾਂ ਹੀ ਮੈਨੂੰ ਉਹਦੇ ਵਰਗਾ ਲੱਗ ਰਿਹਾ ਸੀ। ਮੈਂ ਹੁਣ ਇਸ ਗੱਲ ਨੂੰ ਦਿਲ ਵਿੱਚੋਂ ਕੱਢ ਦਿੱਤਾ ਸੀ ਕਿ ਚਲੋ ਮੈਨੂੰ ਭੁਲੇਖਾ ਲੱਗ ਗਿਆ ਆ। ਇਸ ਤਰ੍ਹਾਂ ਸਾਡਾ ਰਿਲੇਸ਼ਨ ਚੱਲਦਾ ਰਿਹਾ। ਇੱਕ ਦਿਨ ਮੇਰੀ ਮੰਮੀ ਆਈ ਸੀ, ਮੈਂ ਉਹਦੇ ਕੋਲ ਵੀ ਆਪਣੇ ਤੇ ਡਾਕਟਰ ਦੀ ਗੱਲ ਦੱਸ ਦਿੱਤੀ ਸੀ। ਮੰਮੀ ਮੇਰੀ ਬੜੀ ਖੁਸ਼ ਹੋਈ, ਕਿਉਂਕਿ ਮੰਮੀ ਚਾਹੁੰਦੀ ਸੀ ਕਿ ਮੈਂ ਵਿਆਹ ਕਰਵਾ ਲਵਾਂ। ਮੰਮੀ ਕਹਿਣ ਲੱਗੀ ਕਿ ਚੱਲ ਚੰਗਾ ਆ। ਮੈਂ ਮੰਮੀ ਨੂੰ ਕਹਿ ਦਿੱਤਾ ਸੀ ਕਿ ਪਰ ਅਜੇ ਤੱਕ ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ, ਤੁਸੀਂ ਕਿਸੇ ਕੋਲ ਵੀ ਇਹ ਗੱਲ ਨਾ ਕਰਿਓ। ਮੰਮੀ ਕਹਿਣ ਲੱਗੀ ਕੋਈ ਗੱਲ ਨਹੀਂ। ਮੈਂ ਮੰਮੀ ਨੂੰ ਕਿਹਾ ਸੀ ਕਿ ਮੈਂ ਆਪੇ ਹੀ ਗੱਲ ਕਰੂੰਗੀ, ਕਿਉਂਕਿ ਅਜੇ ਉਹਨੇ ਮੈਨੂੰ ਰੋਕਿਆ ਆ ਕਿ ਅਜੇ ਕਿਸੇ ਕੋਲ ਗੱਲ ਨਹੀਂ ਕਰਨੀ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੱਤਾ ਆ। ਮੇਰੀ ਮਾਂ ਇਸ ਗੱਲ ਤੋਂ ਬੜੀ ਖੁਸ਼ ਸੀ ਕਿ ਚੱਲ ਮੇਰੀ ਧੀ ਦਾ ਘਰ ਵਸ ਜੂਗਾ। ਟਾਈਮ ਲੰਘਦਾ ਗਿਆ, ਮੇਰੀ ਸੱਸ ਹੌਲੀ ਹੌਲੀ ਠੀਕ ਹੋਣ ਲੱਗੀ, ਕਿਉਂਕਿ ਮੈਂ ਉਹਦੀ ਬੜੀ ਕੇਅਰ ਕਰਦੀ ਸੀ ਤੇ ਡਾਕਟਰ ਵੀ ਉਹਦੀ ਬੜੀ ਕੇਅਰ ਕਰਦਾ ਸੀ।
ਟਰੀਟਮੈਂਟ ਕਰਦਾ ਸੀ, ਪੈਸਾ ਵੀ ਬੜਾ ਲੱਗ ਰਿਹਾ ਸੀ। ਹੌਲੀ ਹੌਲੀ ਮੇਰੀ ਸੱਸ ਥੋੜ੍ਹਾ ਥੋੜ੍ਹਾ ਬੋਲਣ ਲੱਗ ਗਈ ਸੀ। ਮੇਰੀ ਸੱਸ ਮੇਰੇ ਤੋਂ ਬੜੀ ਖੁਸ਼ ਸੀ ਕਿਉਂਕਿ ਮੈਂ ਉਹਦੀ ਦਿਨ ਰਾਤ ਸੇਵਾ ਕਰਦੀ ਸੀ। ਉਹ ਮੇਰੇ ਸਿਰ 'ਤੇ ਹੱਥ ਫੇਰਦੀ ਸੀ। ਜਦੋਂ ਮੈਂ ਉਹਦੇ ਕੋਲ ਬੈਠਦੀ ਸੀ, ਉਹ ਮੈਨੂੰ ਬੜਾ ਪਿਆਰ ਕਰਦੀ ਸੀ। ਮੈਂ ਉਹਨੂੰ ਤਸੱਲੀ ਦਿੰਦੀ ਸੀ ਕਿ ਮੰਮੀ, ਤੁਸੀਂ ਜਲਦੀ ਹੀ ਠੀਕ ਹੋ ਜਾਣਾ ਆ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਮੇਰੀ ਸੱਸ ਦਾ ਮੈਂ ਹੀ ਸਹਾਰਾ ਸੀ ਕਿਉਂਕਿ ਉਹਦੇ ਕੋਈ ਕੁੜੀ ਵੀ ਨਹੀਂ ਸੀ। ਮੇਰਾ ਘਰ ਵਾਲਾ ਕੱਲਾ ਕੱਲਾ ਪੁੱਤ ਸੀ, ਜਿਸ ਕਰਕੇ ਮੈਂ ਉਹਦਾ ਸਾਰਾ ਕੁਝ ਹੀ ਸੀ। ਇੱਕ ਦਿਨ ਜਦੋਂ ਡਾਕਟਰ ਮੈਨੂੰ ਕਮਰੇ ਵਿੱਚ ਲਿਜਾ ਰਿਹਾ ਸੀ ਤਾਂ ਮੈਂ ਉਹਨੂੰ ਕਿਹਾ ਕਿ ਅੱਜ ਮੈਂ ਤੁਹਾਡੀ ਕੋਈ ਗੱਲ ਨਹੀਂ ਮੰਨਣੀ, ਪਹਿਲਾਂ ਤੁਸੀਂ ਆਪਣੇ ਘਰ ਗੱਲ ਕਰੋ ਆਪਣੇ ਵਿਆਹ ਬਾਰੇ, ਓਨਾ ਟਾਈਮ ਮੈਂ ਤੁਹਾਡੇ ਨਾਲ ਕੁਝ ਵੀ ਨਹੀਂ ਕਰਨਾ, ਮੈਂ ਆਪਣੇ ਨਜ਼ਦੀਕ ਤੁਹਾਨੂੰ ਨਹੀਂ ਆਉਣ ਦੇਣਾ। ਉਹ ਮੈਨੂੰ ਕਹਿਣ ਲੱਗਿਆ ਕਿ ਇਹ ਕਿਹੋ ਜਿਹੀ ਜਿੱਦ ਆ? ਮੈਂ ਉਹਨੂੰ ਕਿਹਾ ਕਿ ਬਸ ਮੇਰੀ ਜਿੱਦ ਆ, ਕਿਉਂਕਿ ਮੈਂ ਇਸ ਰਿਸ਼ਤੇ ਨੂੰ ਲੈ ਕੇ ਬੜੀ ਸੀਰੀਅਸ ਹੋ ਗਈ ਸੀ। ਮੈਨੂੰ ਇਸ ਗੱਲ ਦਾ ਬੜਾ ਡਰ ਰਹਿੰਦਾ ਸੀ ਕਿ ਕਿਤੇ ਉਹ ਮੈਨੂੰ ਅੱਧ ਵਿਚਕਾਰ ਨਾ ਛੱਡ ਜਾਵੇ ਤਾਂ ਫਿਰ ਮੈਨੂੰ ਧੋਖਾ ਨਾ ਦੇ ਜਾਵੇ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ 'ਤੇ ਯਕੀਨ ਰੱਖ। ਉਹ ਮੇਰੀਆਂ ਕਸਮਾਂ ਵੀ ਖਾਂਦਾ ਸੀ ਕਿ ਤੂੰ ਯਕੀਨ ਰੱਖ, ਮੈਂ ਕਦੇ ਵੀ ਤੈਨੂੰ ਧੋਖਾ ਨਹੀਂ ਦਊਂਗਾ। ਮੈਂ ਉਹਨੂੰ ਕਿਹਾ ਸੀ ਕਿ ਚੱਲ ਮੈਨੂੰ ਇੱਕ ਵਾਰ ਫਿਰ ਆਪਣੇ ਘਰਦਿਆਂ ਨਾਲ ਮਿਲਵਾ ਦਿਓ। ਮੈਂ ਉਹਨੂੰ ਇਹ ਗੱਲ ਵੀ ਦੱਸ ਦਿੱਤੀ ਸੀ ਕਿ ਮੈਂ ਆਪਣੇ ਮੰਮੀ ਨੂੰ ਆਪਣੇ ਦੋਵਾਂ ਦੇ ਰਿਸ਼ਤੇ ਬਾਰੇ ਦੱਸ ਦਿੱਤਾ ਆ। ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਕਿਹਾ ਸੀ ਕਿ ਤੂੰ ਅਜੇ ਕਿਸੇ ਕੋਲ ਗੱਲ ਨਹੀਂ ਕਰਨੀ, ਪਰ ਫਿਰ ਵੀ ਤੂੰ ਆਪਣੇ ਘਰ ਗੱਲ ਕਿਉਂ ਕੀਤੀ? ਉਹ ਮੇਰੇ 'ਤੇ ਇਸ ਗੱਲ 'ਤੇ ਬੜਾ ਗੁੱਸੇ ਹੋ ਰਿਹਾ ਸੀ, ਪਰ ਮੈਂ ਕੀ ਕਰਦੀ, ਮੈਂ ਵੀ ਇਹ ਗੱਲ ਕਿਸੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ। ਜਦੋਂ ਮੈਂ ਉਹਨੂੰ ਇਹ ਗੱਲ ਦੱਸੀ ਸੀ ਕਿ ਮੈਂ ਆਪਣੇ ਮੰਮੀ ਕੋਲ ਗੱਲ ਕਰ ਦਿੱਤੀ ਆ, ਤਾਂ ਉਹ ਜਿਵੇਂ ਡਰ ਜਿਹਾ ਗਿਆ ਸੀ, ਉਹਦੇ ਮਨ ਵਿੱਚ ਡਰ ਜਿਹਾ ਪੈ ਗਿਆ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਤੇਰੀ ਮੰਮੀ ਪਤਾ ਨਹੀਂ ਕਿਹਦੇ ਕਿਹਦੇ ਕੋਲ ਗੱਲ ਕਰੂਗੀ। ਮੈਂ ਕਿਹਾ ਇਹਦੇ ਵਿੱਚ ਕਿਹੜੀ ਵੱਖਰੀ ਗੱਲ ਆ, ਹੁਣ ਆਪਾਂ ਵਿਆਹ ਤਾਂ ਕਰਵਾਉਣਾ ਹੀ ਆ, ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗਣਾ ਹੀ ਆ। ਕਦੇ-ਕਦੇ ਮੈਨੂੰ ਉਸ ਡਾਕਟਰ 'ਤੇ ਸ਼ੱਕ ਜਿਹਾ ਹੋ ਜਾਂਦਾ ਸੀ, ਜਿਵੇਂ ਉਹ ਮੇਰੇ ਨਾਲ ਟਾਈਮ ਪਾਸ ਹੀ ਕਰ ਰਿਹਾ ਹੋਵੇ। ਮੈਂ ਉਹਨੂੰ ਬੜਾ ਉਸ ਗੱਲ ਲਈ ਫੋਰਸ ਕਰਦੀ ਸੀ ਕਿ ਵਿਆਹ ਦੀ ਗੱਲ ਕਰੇ, ਪਰ ਉਹ ਹਰ ਵਾਰ ਮੈਨੂੰ ਕੁਝ ਨਾ ਕੁਝ ਬਹਾਨਾ ਲਾ ਕੇ ਟਾਲ ਦਿੰਦਾ ਸੀ। ਇੱਕ ਦਿਨ ਮੈਂ ਆਪਣੀ ਸੱਸ ਦੀ ਦਵਾਈ ਲੈ ਕੇ ਵਾਪਸ ਆ ਰਹੀ ਸੀ। ਜਦੋਂ ਮੈਂ ਘਰ ਵਾਪਸ ਆ ਰਹੀ ਸੀ ਤਾਂ ਮੈਂ ਵੇਖਿਆ ਕਿ ਡਾਕਟਰ ਉਸ ਦਿਨ ਫੇਰ ਉਸੇ ਜਨਾਨੀ ਨਾਲ ਬਾਈਕ 'ਤੇ ਜਾ ਰਿਹਾ ਸੀ। ਅੱਜ ਮੈਂ ਉਹਦਾ ਪਿੱਛਾ ਕਰ ਲਿਆ। ਮੈਂ ਸੋਚਿਆ ਕਿ ਅੱਜ ਤਾਂ ਮੈਂ ਇਹਨੂੰ ਫੜ ਕੇ ਹੀ ਰਹੂੰਗੀ ਕਿ ਇਹ ਕੀ ਕਰਦਾ ਆ, ਕਿਹਦੇ ਨਾਲ ਫਿਰਦਾ ਆ। ਜਦੋਂ ਮੈਂ ਰਿਕਸ਼ਾ ਲੈ ਕੇ ਉਹਦੇ ਮਗਰ ਗਈ ਤਾਂ ਉਹ ਆਪਣੇ ਘਰ ਉਤਰ ਗਏ। ਜਦੋਂ ਮੈਂ ਪਿੱਛੇ ਦੀ ਜਾ ਕੇ ਉਸ ਔਰਤ ਨੂੰ ਬੁਲਾਇਆ ਤਾਂ ਡਾਕਟਰ ਦਾ ਰੰਗ ਹੀ ਉੱਡ ਗਿਆ, ਕਿਉਂਕਿ ਉਹ ਉਹੀ ਸੀ। ਉਹ ਮੈਨੂੰ ਜਾਣਬੁੱਝ ਕੇ ਕਹਿ ਰਿਹਾ ਸੀ ਕਿ ਕੋਈ ਹੋਰ ਆ, ਜਦ ਕਿ ਉਹ ਆਪ ਹੀ ਸੀ। ਜਦੋਂ ਮੈਂ ਉਸ ਔਰਤ ਨੂੰ ਬੁਲਾਇਆ ਕਿ ਤੁਸੀਂ ਕੌਣ ਹੋ, ਤਾਂ ਉਹ ਕਹਿਣ ਲੱਗੀ ਕਿ ਤੁਸੀਂ ਕੌਣ ਹੋ, ਤੁਸੀਂ ਮੈਨੂੰ ਪੁੱਛਣ ਵਾਲੇ ਹੁੰਦੇ ਕੌਣ ਹੋ? ਮੈਂ ਉਹਨੂੰ ਪੁੱਛਿਆ ਕਿ ਤੁਸੀਂ ਡਾਕਟਰ ਦੀ ਵਾਈਫ ਹੋ? ਮੇਰੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਜਦੋਂ ਉਹਨੇ ਕਿਹਾ ਕਿ ਹਾਂ, ਮੈਂ ਡਾਕਟਰ ਦੀ ਵਾਈਫ ਹਾਂ।
ਡਾਕਟਰ ਚੁੱਪ ਕਰਕੇ ਖੜ੍ਹਾ ਸੀ, ਉਹ ਕੁਝ ਵੀ ਨਹੀਂ ਬੋਲ ਰਿਹਾ ਸੀ। ਮੈਂ ਕਿਹਾ, ਇਹ ਸਭ ਕੀ ਆ? ਤੁਸੀਂ ਤਾਂ ਕਹਿ ਰਹੇ ਸੀ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ, ਤੁਸੀਂ ਮੇਰੇ ਨਾਲ ਧੋਖਾ ਕੀਤਾ। ਮੈਂ ਉੱਥੇ ਹੀ ਰੋਣ ਲੱਗੀ। ਡਾਕਟਰ ਦੀ ਵਾਈਫ ਕਹਿਣ ਲੱਗੀ, ਤੁਸੀਂ ਕੀ ਕਹਿ ਰਹੇ ਹੋ? ਉਹ ਆਪਣੇ ਪਤੀ ਨੂੰ ਪੁੱਛਣ ਲੱਗੀ ਕਿ ਇਹ ਔਰਤ ਕੌਣ ਆ ਤੇ ਇਹ ਕੀ ਕਹਿ ਰਹੀ ਆ? ਡਾਕਟਰ ਕਹਿਣ ਲੱਗਾ ਕਿ ਇਹਦੀ ਸੱਸ ਮੇਰੀ ਮਰੀਜ਼ ਆ, ਇਹ ਮੈਨੂੰ ਬੜਾ ਤੰਗ ਕਰਦੀ ਆ, ਮੈਨੂੰ ਹਰ ਰੋਜ਼ ਕਹਿ ਦਿੰਦੀ ਕਿ ਮੇਰੇ ਨਾਲ ਵਿਆਹ ਕਰਵਾਓ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਂ ਉਹਨੂੰ ਕਿਹਾ ਕਿ ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਜੋ ਸਭ ਆਪਣੇ ਵਿੱਚ ਹੈਗਾ ਤੁਸੀਂ ਦੱਸਦੇ ਕਿਉਂ ਨਹੀਂ? ਉਹਦੀ ਘਰ ਵਾਲੀ ਆਪਣੇ ਪਤੀ 'ਤੇ ਯਕੀਨ ਕਰ ਰਹੀ ਸੀ। ਮੈਂ ਉਹਨੂੰ ਬੜਾ ਦੱਸ ਰਹੀ ਸੀ ਕਿ ਮੈਂ ਤੇ ਡਾਕਟਰ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਇਹਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਊਂਗਾ। ਮੈਂ ਤਾਂ ਇੱਕ ਵਿਧਵਾ ਔਰਤ ਹਾਂ, ਇਹਨੇ ਮੇਰੇ ਦਿਲ ਵਿੱਚ ਨਵੀਂ ਉਮੀਦ ਜਗਾ ਦਿੱਤੀ ਸੀ। ਮੈਂ ਉਹਨੂੰ ਇੱਕ ਔਰਤ ਦੇ ਨਾਤੇ ਬੜਾ ਸਮਝਾ ਰਹੀ ਸੀ ਕਿ ਮੈਂ ਸੱਚ ਬੋਲ ਰਹੀ ਹਾਂ, ਪਰ ਉਹ ਮੇਰੀ ਗੱਲ ਨਹੀਂ ਸਮਝ ਰਹੀ ਸੀ, ਕਿਉਂਕਿ ਉਹ ਆਪਣੇ ਘਰ ਵਾਲੇ 'ਤੇ ਯਕੀਨ ਕਰੂਗੀ, ਉਹਦਾ ਘਰ ਵਾਲਾ ਬੜੀ ਸਫਾਈ ਨਾਲ ਝੂਠ ਬੋਲ ਰਿਹਾ ਸੀ। ਉਸ ਟਾਈਮ ਮੇਰੀਆਂ ਤਾਂ ਸਾਰੀਆਂ ਉਮੀਦਾਂ ਹੀ ਖਤਮ ਹੋ ਗਈਆਂ ਸੀ। ਮੈਂ ਉੱਥੇ ਖੜ੍ਹੀ ਖੜ੍ਹੀ ਬੜਾ ਪਛਤਾ ਰਹੀ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਚੱਕਰ ਆ ਕੇ ਮੈਂ ਡਿੱਗ ਹੀ ਜਾਊਂਗੀ। ਮੇਰਾ ਮਨ ਬੜਾ ਖਰਾਬ ਹੋ ਰਿਹਾ ਸੀ। ਮੈਨੂੰ ਉੱਥੇ ਸੰਭਾਲਣ ਵਾਲਾ ਵੀ ਕੋਈ ਨਹੀਂ ਸੀ। ਮੈਨੂੰ ਆਪਣੇ ਘਰ ਵਾਲੇ ਦੀ ਬੜੀ ਯਾਦ ਆ ਰਹੀ ਸੀ। ਮੈਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਮੈਂ ਬੜੀ ਵੱਡੀ ਗਲਤੀ ਕੀਤੀ ਆ ਉਹਦੇ 'ਤੇ ਯਕੀਨ ਕਰਕੇ, ਤੇ ਮੈਂ ਬੜੀ ਜਲਦੀ ਕਿਸੇ ਦੂਸਰੇ ਆਦਮੀ ਵੱਲ ਆਕਰਸ਼ਿਤ ਹੋ ਗਈ। ਮੈਨੂੰ ਆਪਣੇ ਘਰ ਵਾਲੇ ਦੀਆਂ ਯਾਦਾਂ ਵਿੱਚੋਂ ਨਹੀਂ ਨਿਕਲਣਾ ਚਾਹੀਦਾ ਸੀ। ਮੈਨੂੰ ਉਸੇ ਦੀਆਂ ਯਾਦਾਂ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਕੱਟ ਲੈਣੀ ਚਾਹੀਦੀ ਸੀ। ਮੈਂ ਡਾਕਟਰ ਦੀਆਂ ਬੜੀਆਂ ਮਿੰਨਤਾਂ ਕਰ ਰਹੀ ਸੀ ਕਿ ਤੂੰ ਕਹਿ ਦੇ ਕਿ ਇਹ ਸਭ ਝੂਠ ਆ। ਉਹ ਕਹਿਣ ਲੱਗਾ ਕਿ ਕਿੱਦਾਂ ਕਹਿ ਦੇਵਾਂ ਕਿ ਇਹ ਝੂਠ ਆ, ਜਦ ਇਹ ਮੇਰੀ ਵਾਈਫ ਆ ਤਾਂ ਮੇਰੀ ਵਾਈਫ ਆ। ਉਹਦੀ ਵਾਈਫ ਵੀ ਖੁਸ਼ ਹੋ ਰਹੀ ਸੀ ਕਿਉਂਕਿ ਉਹ ਆਪਣੀ ਵਾਈਫ ਦੀ ਸਾਈਡ ਜੋ ਲੈ ਰਿਹਾ ਸੀ ਤੇ ਮੈਨੂੰ ਕਹਿ ਰਿਹਾ ਸੀ ਕਿ ਲੱਗਦਾ ਇਹ ਔਰਤ ਪਾਗਲ ਆ, ਜੋ ਬਾਰ-ਬਾਰ ਮੇਰੇ ਨਾਲ ਵਿਆਹ ਕਰਵਾਉਣ ਦੇ ਸੁਪਨੇ ਵੇਖਦੀ ਰਹਿੰਦੀ ਆ। ਮੈਂ ਉਹਨੂੰ ਕਿੰਨੀ ਵਾਰ ਸਮਝਾਇਆ ਕਿ ਮੈਂ ਵਿਆਹਿਆ ਹੋਇਆ ਆਦਮੀ ਆ, ਤੁਸੀਂ ਮੇਰੇ ਨਾਲ ਇੱਦਾਂ ਨਾ ਕਰੋ, ਪਰ ਫਿਰ ਵੀ ਇਹ ਧੱਕੇ ਨਾਲ ਹੀ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ। ਬਸ ਮੈਂ ਤਾਂ ਇਹਦੇ ਘਰ ਜਾਣਾ ਹੀ ਛੱਡ ਦੇਣਾ ਆ। ਮੈਂ ਇਹਦੀ ਸੱਸ ਦਾ ਟਰੀਟਮੈਂਟ ਹੀ ਨਹੀਂ ਕਰਨਾ। ਉਹਦੀ ਵਾਈਫ ਕਹਿ ਰਹੀ ਸੀ ਕਿ ਤੁਸੀਂ ਅੱਜ ਤੋਂ ਬਾਅਦ ਇਹਦੇ ਘਰ ਨਹੀਂ ਜਾਣੇ ਚਾਹੀਦੇ, ਜੇਕਰ ਕੋਈ ਅਜਿਹੀ ਗੱਲ ਸੀ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਉਹ ਆਪਣੀ ਵਾਈਫ ਨੂੰ ਕਹਿਣ ਲੱਗਿਆ ਕਿ ਮੈਂ ਇਸੇ ਕਰਕੇ ਨਹੀਂ ਦੱਸਿਆ ਕਿ ਤੂੰ ਟੈਨਸ਼ਨ ਲਵੇਂਗੀ। ਉਹ ਸਭ ਗੱਲਾਂ ਹੋਣ ਤੋਂ ਬਾਅਦ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਮੇਰੀਆਂ ਤਾਂ ਸਾਰੀਆਂ ਉਮੀਦਾਂ ਹੀ ਟੁੱਟ ਗਈਆਂ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਦੁਬਾਰਾ ਦੁੱਖਾਂ ਵਿੱਚ ਪੈ ਗਈ ਹੋਵਾਂ। ਮੈਂ ਟੁੱਟੀ ਹੋਈ ਆਪਣੇ ਘਰ ਆ ਗਈ। ਅੰਦਰੋਂ ਮੈਂ ਬਿਲਕੁਲ ਟੁੱਟ ਚੁੱਕੀ ਸੀ। ਮੇਰੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਗ ਰਹੇ ਸੀ। ਮੇਰਾ ਸਹੁਰਾ ਮੈਨੂੰ ਪੁੱਛਣ ਲੱਗਾ ਕਿ ਕੀ ਹੋਇਆ? ਮੈਂ ਕਿਹਾ ਕੁਝ ਨਹੀਂ, ਬਸ ਮੈਨੂੰ ਇਹਨਾਂ ਦੀ ਯਾਦ ਆ ਰਹੀ ਸੀ। ਮੈਂ ਆਪਣੇ ਕਮਰੇ ਵਿੱਚ ਚਲੀ ਗਈ ਤੇ ਮੈਂ ਉੱਚੀ ਉੱਚੀ ਰੋਣ ਲੱਗੀ।
ਤੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਦਿਲ ਕਰਦਾ ਸੀ ਕਿ ਖੁਦਕੁਸ਼ੀ ਕਰ ਲਵਾਂ। ਫਿਰ ਖਿੜਕੀ ਵਿੱਚੋਂ ਦੂਸਰੇ ਕਮਰੇ ਵਿੱਚ ਆਪਣੀ ਸੱਸ ਦਾ ਮੂੰਹ ਵੇਖਿਆ, ਜੋ ਮੇਰੇ ਤੇ ਹੀ ਆਸ ਰੱਖਦੀ ਸੀ, ਜੋ ਮੇਰੀ ਜ਼ਿੰਮੇਵਾਰੀ ਸੀ। ਫਿਰ ਮੈਂ ਆਪਣੀਆਂ ਅੱਖਾਂ ਦੇ ਹੰਝੂ ਪੂੰਝੇ ਤੇ ਮੈਂ ਉਹਨੂੰ ਦਵਾਈ ਦੇਣ ਲਈ ਚਲੀ ਗਈ ਤੇ ਮੈਂ ਉਹਦੇ ਮੋਢੇ ਤੇ ਸਿਰ ਰੱਖ ਕੇ ਬੜਾ ਰੋਈ। ਉਹ ਵੀ ਮੇਰਾ ਸਿਰ ਪਲੋਸ ਰਹੀ ਸੀ। ਸ਼ਾਇਦ ਉਹਨੂੰ ਮੇਰੇ ਰੋਣ ਦੀ ਵਜ੍ਹਾ ਨਹੀਂ ਪਤਾ ਸੀ। ਉਹਨੂੰ ਲੱਗ ਰਿਹਾ ਸੀ ਕਿ ਮੈਂ ਉਹਦੇ ਪੁੱਤ ਨੂੰ ਯਾਦ ਕਰਕੇ ਰੋ ਰਹੀ ਹਾਂ, ਪਰ ਅਸਲੀ ਵਜ੍ਹਾ ਉਹ ਡਾਕਟਰ ਸੀ। ਆਪਣੇ ਘਰ ਵਾਲੇ ਦੀ ਮੈਨੂੰ ਉਸ ਦਿਨ ਬੜੀ ਯਾਦ ਆ ਰਹੀ ਸੀ ਤੇ ਆਪਣੇ ਆਪ ਤੇ ਮੈਂ ਬੜਾ ਪਛਤਾ ਰਹੀ ਸੀ। ਮੇਰੇ ਪੱਲੇ ਕੁਝ ਵੀ ਨਹੀਂ ਰਿਹਾ ਸੀ। ਮੈਂ ਆਪਣੀ ਇੱਜ਼ਤ ਵੀ ਗਵਾ ਲਈ ਸੀ ਤੇ ਆਪਣਾ ਦਿਲ ਵੀ ਉਸ ਡਾਕਟਰ ਦੇ ਹੱਥੋਂ ਤੁੜਵਾ ਬੈਠੀ ਸੀ। ਮੈਂ ਸੋਚ ਰਹੀ ਸੀ ਕਿ ਅੱਜ ਕੱਲ੍ਹ ਕੋਈ ਆਪਣਾ ਨਹੀਂ ਬਣਦਾ ਤੇ ਵਿਧਵਾ ਔਰਤ ਨੂੰ ਤਾਂ ਕੋਈ ਨਹੀਂ ਪੁੱਛਦਾ। ਉਸ ਡਾਕਟਰ ਨੇ ਮੇਰੇ ਨਾਲ ਮੌਕੇ ਦਾ ਫਾਇਦਾ ਚੁੱਕ ਕੇ ਮੇਰੀ ਇੱਜ਼ਤ ਨਾਲ ਖਿਲਵਾੜ ਕਰ ਦਿੱਤਾ ਤੇ ਮੇਰੇ ਨਾਲ ਸਵਾਦ ਲੈਂਦਾ ਰਿਹਾ, ਜਦ ਕਿ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ। ਹੁਣ ਮੈਂ ਸੋਚ ਰਹੀ ਸੀ ਕਿ ਤਾਂ ਹੀ ਉਹ ਵਿਆਹ ਵਾਲੀ ਗੱਲ ਤੇ ਘਬਰਾ ਜਾਂਦਾ ਸੀ। ਹੁਣ ਲੱਗਦਾ ਸੀ ਕਿ ਇਹ ਗੱਲ ਪਰਦੇ ਵਿੱਚ ਹੀ ਰਹੂਗੀ, ਪਰ ਕਦੇ ਨਾ ਕਦੇ ਸੱਚ ਸਾਹਮਣੇ ਆ ਹੀ ਜਾਂਦਾ ਆ, ਜਿੱਦਾਂ ਕਿ ਉਹਨੂੰ ਸ਼ਹਿਰ ਵਿੱਚ ਮੈਂ ਫੜ ਲਿਆ ਸੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਕਦੇ ਵੀ ਕਿਸੇ ਆਦਮੀ ਬਾਰੇ ਨਹੀਂ ਸੋਚੂੰਗੀ। ਮੇਰੀ ਮੰਮੀ ਵੀ ਕਦੇ-ਕਦੇ ਫੋਨ ਤੇ ਮੈਨੂੰ ਡਾਕਟਰ ਬਾਰੇ ਪੁੱਛ ਲੈਂਦੀ ਸੀ। ਮੈਂ ਉਹਨੂੰ ਵੀ ਸਭ ਕੁਝ ਦੱਸ ਦਿੱਤਾ ਸੀ। ਉਹ ਵੀ ਮੇਰੇ ਲਈ ਬੜੀ ਦੁਖੀ ਸੀ। ਉਹ ਮੈਨੂੰ ਕਹਿੰਦੀ ਸੀ, ਕੋਈ ਗੱਲ ਨਹੀਂ, ਮੁੰਡਿਆਂ ਦਾ ਘਾਟਾ ਨਹੀਂ, ਅਸੀਂ ਤੇਰੇ ਲਈ ਹੋਰ ਮੁੰਡਾ ਲੱਭ ਲੈਂਦੇ ਹਾਂ, ਪਰ ਹਰ ਇੱਕ ਨਾਲ ਪਿਆਰ ਨਹੀਂ ਹੋ ਸਕਦਾ। ਮੈਂ ਤਾਂ ਪਹਿਲਾਂ ਹੀ ਇਸ ਡਾਕਟਰ ਨਾਲ ਪਿਆਰ ਕਰਕੇ ਬੜਾ ਪਛਤਾ ਰਹੀ ਸੀ। ਹੁਣ ਮੇਰਾ ਮਨ ਹੀ ਅੱਕ ਗਿਆ ਸੀ। ਇਸ ਮਰਦ ਨਾਮ ਦੇ ਸ਼ਬਦ ਤੋਂ ਮੈਨੂੰ ਨਫ਼ਰਤ ਹੋ ਗਈ ਸੀ। ਸਾਰੇ ਮਰਦ ਹੀ ਧੋਖੇਬਾਜ਼ ਜਾਪਣ ਲੱਗ ਗਏ ਸੀ। ਹੁਣ ਮੈਂ ਆਪਣਾ ਮਨ ਸਮਝਾ ਲਿਆ ਸੀ। ਮੇਰੇ ਲਈ ਬੜਾ ਔਖਾ ਸੀ। ਕਾਫੀ ਟਾਈਮ ਮੈਂ ਉਸ ਡਾਕਟਰ ਦੀ ਯਾਦ ਵਿੱਚੋਂ ਨਹੀਂ ਨਿਕਲ ਸਕੀ, ਪਰ ਫਿਰ ਵੀ ਹੌਲੀ-ਹੌਲੀ ਮੈਂ ਬਾਹਰ ਆਉਣ ਦੀ ਕੋਸ਼ਿਸ਼ ਕੀਤੀ ਤੇ ਆਪਣੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਕੀਤੀ। ਹੁਣ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਮੈਂ ਇੱਕ ਵਿਚਾਰੀ ਬਣ ਕੇ ਨਹੀਂ ਰਹਿਣਾ ਚਾਹੁੰਦੀ ਸੀ। ਮੈਂ ਸਿਲਾਈ ਦਾ ਕੰਮ ਸਿੱਖ ਲਿਆ ਸੀ ਤੇ ਹੌਲੀ-ਹੌਲੀ ਮੈਂ ਆਪਣਾ ਬੁਟੀਕ ਵੀ ਖੋਲ੍ਹ ਲਿਆ। ਹੁਣ ਮੇਰੀ ਸੱਸ ਵੀ ਠੀਕ ਹੋ ਗਈ ਸੀ। ਹੁਣ ਮੈਨੂੰ ਘਰ ਵਿੱਚ ਰਹਿਣ ਦੀ ਵੀ ਲੋੜ ਨਹੀਂ ਸੀ। ਮੇਰੀ ਸੱਸ ਵੀ ਬੁਟੀਕ 'ਤੇ ਮੇਰੇ ਨਾਲ ਹੀ ਰਹਿੰਦੀ ਸੀ। ਉਹ ਪੂਰੀ ਚੰਗੀ ਤਰ੍ਹਾਂ ਤਾਂ ਤੁਰ ਨਹੀਂ ਸਕਦੀ ਸੀ, ਪਰ ਫਿਰ ਵੀ ਗੱਡੀ ਵਿੱਚ ਅਸੀਂ ਉਹਨੂੰ ਉੱਥੇ ਲੈ ਜਾਂਦੇ ਸੀ ਤੇ ਸਾਰਾ ਦਿਨ ਉਹ ਫ੍ਰੀ ਰਹਿੰਦੀ ਸੀ। ਹੁਣ ਮੇਰਾ ਇੱਥੇ ਮਨ ਲੱਗਿਆ ਰਹਿੰਦਾ ਸੀ। ਇਸ ਤਰ੍ਹਾਂ ਮੈਂ ਆਪਣੇ ਆਪ ਨੂੰ ਸੰਭਾਲ ਲਿਆ। ਸਾਰੀ ਜ਼ਿੰਦਗੀ ਆਪਣੇ ਸੱਸ ਸਹੁਰੇ ਨਾਲ ਹੀ ਕੱਟ ਰਹੀ ਹਾਂ ਤੇ ਅਸੀਂ ਆਪਣੇ ਪਰਿਵਾਰ ਵਿੱਚ ਬੜੇ ਖੁਸ਼ ਹਾਂ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।